ਤੁਸੀਂ ਦੇਖੋ ਵੀ ਸੱਤ ਅੱਠ ਸੌ ਨੌਜਵਾਨ ਲੱਗਿਆ ਹੋਇਆ ਵੀ ਇੱਥੇ ਤਾਂ ਇਹ ਬੰਨ ਰੁਕੂਗਾ ਕਿਤੇ ਤਾਂ ਜਾ ਕੇ ਹੋਊਗਾ, ਪਰ ਸਿਸਟਮ ਨਹੀਂ ਕੋਈ ਹੈਗਾ, ਪ੍ਰਸ਼ਾਸਨ ਫੇਲ ਆ। ਜਿਹੜੀ ਆਮ ਆਦਮੀ ਵਾਲੇ ਸਭ ਫੋਟੋਆਂ ਖਿਚਾ ਖਚੂ ਕੇ ਚਲੇ ਜਾਂਦੇ ਨੇ, ਸਭ ਕੋਈ ਸਿਸਟਮ ਨਹੀਂ ਹੈਗਾ।
ਪਾਣੀ ਦੀ ਤੁਸੀਂ ਸਪੀਡ ਦੇਖ ਰਹੇ ਹੋ, ਪਾਣੀ ਉੱਧਰੋਂ ਹੋਰ ਛੱਡੀ ਜਾਂਦੇ ਨੇ, ਕਾਬੂ ਕਾਹਦਾ ਆ, ਸਾਰੇ ਖੇਤ ਖਤਮ ਹੋ ਗਏ ਹੋਏ ਨੇ। ਦੇਖੋ ਪਾਣੀ ਉੱਪਰ ਦੀ ਉੱਪਰ ਹੱਦਾ ਖੇਤ, ਜਿੱਥੇ ਜਿੱਥੇ ਖੇਤ ਜਿੱਥੇ ਕਿਤੇ ਜਿੱਥੇ ਜਿੱਥੇ ਜ਼ਮੀਨ ਉੱਚੀ ਆ, ਖੇਤ ਉੱਚੇ ਨੇ, ਉੱਥੇ ਬਚਾਅ ਆ, ਬਾਕੀ ਜਗ੍ਹਾ 'ਤੇ ਪਾਣੀ ਆਪਣਾ ਆਪਣਾ ਰਾਹ ਬਣਾਈ ਜਾਂਦਾ ਪਿਆ ਬਸ।
ਤਾਂ ਮਾੜੀ ਮੋਟੀ ਸੇਫਟੀ ਆ, ਸਿਰਫ ਪਾਣੀ ਅੱਗੇ ਤਾਂ ਕੋਈ ਜ਼ੋਰ ਨਹੀਂ ਆ।
ਠੀਕ ਹੈ ਜੀ, ਪਿੱਛੇ ਝੋਨਾ ਵੀ ਸਾਰਾ ਵਹਿ ਗਿਆ ਜੀ, ਦੇਖ ਰਹੇ ਹਾਂ।
ਝੋਨਾ ਸਾਰੀ ਫਸਲ ਖਰਾਬ ਹੋ ਗਈ।
ਉਦੋਂ ਸਿੱਧੂ ਮੂਸੇਵਾਲੇ ਗਾਣੇ ਗਾਉਂਦਾ ਸੀ, ਪਾਣੀ ਛੱਡੋ ਤੁਪਕਾ ਨਹੀਂ ਦਿੰਦੇ। ਹੁਣ ਅਗਲੇ ਕਹਿੰਦੇ ਸਾਂਭੋ ਤੁਪਕਾ ਵੀ ਸਾਂਭੋ, ਪਾਣੀ ਵੀ ਸਾਂਭੋ।
ਪਾਣੀ ਵੀ ਸੰਭੋ, ਠੀਕ ਹੈ ਜੀ।
ਹੁਣ ਕਿਉਂ ਨਹੀਂ ਸਾਂਭ ਹੋ ਰਿਹਾ? ਹੁਣ ਆਪਾਂ ਕਾਹਤੋਂ ਰੋਂਦੇ ਪਏ ਕਿ ਹਾਂ ਵੀ ਹਰਿਆਣਾ ਪਾਣੀ ਨਹੀਂ ਲੈ ਰਿਹਾ ਜੀ, ਰਾਜਸਥਾਨ ਪਾਣੀ ਨਹੀਂ ਲੈ ਰਿਹਾ। ਜਦੋਂ ਮੰਗਦੇ ਉਦੋਂ ਆਪਾਂ ਦਿੰਦੇ ਨਹੀਂ।
ਇਹ ਤਾਂ ਫਿਰ ਉਹ ਕੰਮ ਹੋ ਗਿਆ, ਨੇੜੇ ਆਈ ਜੰਨ ਬਿੰਨੋ ਕੁੜੀ ਦੇ ਕੰਨ।
ਜੀ,
ਜੇ ਦਰਿਆ ਬਿਲਕੁਲ ਹੀ ਨੇੜੇ ਆ, ਫਿਰ ਤੁਸੀਂ ਕੀ ਕਰ ਲਓਗੇ?
ਠੀਕ ਹੀ ਗੱਲ ਹੋ ਗਈ, ਠੀਕ ਹੈ
ਜੇ ਰੇਤਲੀ ਜ਼ਮੀਨ ਦੇ ਵਿੱਚ ਖਾਲ ਰੇਤਲਾ ਹੋਵੇਗਾ ਨਾ, ਜੇ ਅਸੀਂ ਕਹੀਏ ਮੌਕੇ ਤੇ ਨੱਕਾ ਮੋੜਨਾ ਹੋਵੇ, ਉਹ ਵੀ ਨਹੀਂ ਮੁੜਦਾ।
ਜੀ, ਬਿਲਕੁਲ ਜੀ, ਇਹ ਗੱਲ
ਅਸੀਂ ਪਹਿਲਾਂ ਨੱਕਾ ਮੋਹਰਲਾ ਤਿਆਰ ਕਰਾਂਗੇ, ਫਿਰ ਪਿੱਛੋਂ ਵੱਢਾਂਗੇ, ਫਿਰ ਪਾਣੀ ਖੇਤ ਨੂੰ ਪਊਗਾ।
ਜੀ। ਫਿਰ ਪਾਣੀ ਕਿਹਦੇ ਨੂੰ
ਜੇ ਕਹੂਗਾ ਅਸੀਂ ਪਿਛਲਾ ਵੱਢ ਕੇ ਮੋਹਰਲਾ ਵੱਢੀਏ, ਸਾਥੇ ਰੁਕਣਾ ਨਹੀਂ ਉਹ।
ਨਹੀਂ ਰੁਕਣਾ ਜੀ।
ਇੱਕ ਖਾਲ ਦਾ ਪਾਣੀ ਨਹੀਂ ਰੁਕਦਾ, ਇਹ ਦਰਿਆ ਦਾ ਕਿੱਥੋਂ ਰੋਕ ਲੈਣਗੇ?
ਮੈਂ ਤਾਂ ਇੱਕ ਵਾਰੀ ਹੱਥ ਜੋੜ ਕੇ ਬੇਨਤੀ ਕਰਦਾ ਆਪਣੇ ਭਰਾਵਾਂ ਤੋਂ ਕਿ ਪਹਿਲੇ ਗੱਲ ਤਾਂ ਤਗੜੇ ਹੋਵੋ, ਘਰ ਪਰਿਵਾਰ ਗੱਡੀਆਂ ਕੋਠੀਆਂ ਸਭ ਦੁਬਾਰਾ ਬਣ ਜਾਣੀਆਂ ਵਾ। ਆਪਣੇ ਮਾਂ ਪਿਓ, ਆਪਣੇ ਜਿਹੜੇ ਜਾਨਵਰ ਆਪਾਂ ਕੱਟੇ ਵੱਛੇ ਕੁੱਤੇ ਪਾਲੇ ਆ, ਉਹਨਾਂ ਨੂੰ ਨਾਲ ਲੈ ਕੇ ਕਿਤੇ ਉੱਚੀ ਜਗ੍ਹਾ, ਸੇਫ ਜਗ੍ਹਾ ਜਾਓ ਜਿੱਥੇ ਪਾਣੀ ਨਾ ਆਵੇ।
ਲੁਧਿਆਣਾ ਨੀਵੀਂ ਜਗ੍ਹਾ, ਅਸੀਂ ਉੱਚੀ ਜਗ੍ਹਾ ਬੈਠੇ ਹਾਂ।
ਅੱਛਾ, ਲੁਧਿਆਣਾ ਨੀਵਾਂ ਆ, ਲੁਧਿਆਣਾ ਡੁੱਬੇਗਾ ਫਿਰ।
ਹਾਂਜੀ, ਪੱਕਾ ਲੁਧਿਆਣਾ ਪਹਿਲਾਂ ਡੁੱਬੂ ਸਾਥੋਂ, ਅਸੀਂ ਬਾਅਦ ਚ ਡੁੱਬਾਂਗੇ।
ਹੁਣ ਇਹਨਾਂ ਦੇ ਬੱਸਾਂ ਬਾਹਰ ਹੋਈ ਪਈ ਆ। ਇੱਕੋ ਮੈਂ ਗੱਲ ਤੁਹਾਨੂੰ ਹੋਰ ਦੱਸਣਾ, ਜਿਹੜੇ ਪਿੰਡ ਵਾਲਿਆਂ ਦਾ ਰੋਸਾ ਉਹ ਜਈ ਦੇ ਉੱਤੇ ਆ। ਜਈ ਨੇ ਮਾਈਨਿੰਗ ਬਹੁਤ ਕਰਾਈ ਆ ਇੱਥੋਂ, ਰੇਤਾ ਬਹੁਤ ਕਢਾਇਆ। ਉਹਨੂੰ ਮੈਂ ਕਿਹਾ ਸੀ, ਮੈਂ ਕਿਹਾ ਵੀ ਤੁਹਾਡਾ ਨਾਂ ਲੱਗ ਰਿਹਾ ਵੀ ਤੁਸੀਂ ਮੈਨੂੰ ਕਹਿੰਦਾ ਚੱਕ ਕੇ ਨਾਂ ਨਹੀਂ।
ਜੇਈ ਕਿਹੜੇ ਦੀ? ਜੇਈ ਦਾ ਨਾਮ ਲਓ ਜੀ, ਨਾਮ ਲੈ।
ਅੰਕਿਤ ਜੇਈ ਆ, ਸਾਡੇ ਕੋਲ ਵੀਡੀਓ।
ਅੰਕਿਤ,
ਅਗਰ ਸਾਡੇ ਸਾਡੇ ਨੌਜਵਾਨ ਕੋਈ ਹੱਥ ਵੀ ਲਾਉਂਦਾ ਸੀ ਨਾ, ਉੱਪਰ ਦੀ ਸਾਨੂੰ ਉਂਗਲੀਆਂ ਖੜੀਆਂ ਕਰ ਕਰਕੇ ਦੱਸਦਾ ਸੀ ਮੈਨੂੰ ਕਿਸੇ ਨੇ ਹੱਥ ਨਹੀਂ ਲਾਉਣਾ।
ਠੀਕ ਹੈ ਜੀ।
ਤੇ ਸਾਡੇ ਤੇ ਪਰਚੇ ਪੁਲਿਸ ਦਾ ਇਹ ਧਮਕੀਆਂ ਵੀ ਅਸੀਂ ਆਹ ਕਰਾਂਗੇ, ਤੁਹਾਡੇ ਪਰਚੇ ਦੇ ਦਾਂਗੇ, ਬਾਈ ਦੇ ਦਿਓ, ਕੀ ਕਰ ਲੂੰਗੇ।
ਪਾਣੀ ਦਾ ਵਹਾਅ ਕੱਲ੍ਹ ਨਾਲੋਂ ਥੱਲੇ ਗਿਆ ਜਾਂ ਉੱਪਰ ਆਇਆ, ਕੀ ਸਥਿਤੀ ਹੈ ਜੀ ਇਹਦੀ?
ਪਾਣੀ ਦਾ ਵਹਾਅ ਪਹਿਲਾਂ ਨਾਲੋਂ ਹੀ ਹੈ, ਕੱਲ੍ਹ ਵਾਲੀ ਹੈ, ਕੱਲ੍ਹ ਵਾਂਗੂ ਹੀ ਚੱਲ ਰਿਹਾ, ਅ, ਜਿਹੜਾ ਪਾਣੀ ਕਾਫੀ ਹੈ।
ਜੀ ਬਾਪੂ ਜੀ, ਕੀ ਹੋਇਆ, ਕਿੱਥੇ ਚੱਲੇ ਆ? ਉਮਰ ਵੀ ਹੋ ਗਈ ਤੇ ਥੱਲੇ ਚੈੱਕ ਵੀ ਪੂਰੀ ਆ।
ਹਾਂਜੀ, ਪੂਰੀ ਚੈੱਕ ਆ ਤੇ ਬੰਨ ਤੇ ਚੱਲੇ ਦੇਖਣ।
ਬੰਦ ਦੇਖਣ ਚੱਲੇ ਆ, ਲੰਘਿਆ ਜਾ ਰਿਹਾ ਜੀ?
ਹਾਂਜੀ।
ਗੋਡੇ ਤਾਂ ਨਹੀਂ, ਗੋਡੇ ਗੋਡੇ ਤਾਂ ਨਹੀਂ ਜਵਾਬ ਦੇ ਰਿਹਾ ਜੀ?
ਹੈ ਜੀ? ਨਹੀਂ ਜੀ, ਗੋਡੇ ਨਹੀਂ ਹੈ ਜੀ, ਬਹੁਤ ਹੁੰਦੇ ਹੈ ਸਿਆਣੇ, ਮੈਂ ਅੱਸੀ ਸਾਲ ਦੀ ਉਮਰ ਹੋ ਗਈ।
ਸਤਿ ਸ਼੍ਰੀ ਅਕਾਲ ਪੰਜਾਬੀਓ, ਇਸ ਵੇਲੇ ਤਸਵੀਰਾਂ ਤੁਹਾਨੂੰ ਜਿਹੜੀਆਂ ਦਿਖਾ ਰਹੇ ਹਾਂ, ਇਹ ਲੁਧਿਆਣਾ ਦੇ ਉੱਤਰ ਤੇ ਪੂਰਬ ਦਿਸ਼ਾ ਦੇ ਵਿੱਚ ਪਿੰਡ ਹੈ ਸਸਰਾਲੀ, ਜਿੱਥੇ ਸਸਰਾਲੀ ਦੇ ਵਿੱਚ ਤੁਸੀਂ ਪਿੱਛੇ ਤਸਵੀਰਾਂ ਦੇ ਵਿੱਚ ਮੈਂ ਆਪਣਾ ਕੈਮਰਾ ਪਰਸਨ ਨੂੰ ਕਹੂੰਗਾ ਕਿ ਇੱਕ ਵਾਰੀ ਦਿਖਾਇਓ ਕਿ ਕਿਸ ਤਰ੍ਹਾਂ ਜਿਹੜਾ ਸਤਲੁਜ ਦਾ ਵਹਾਅ ਜਿਹੜਾ ਬੜੀ ਤੇਜ਼ੀ ਦੇ ਨਾਲ ਵਗ ਰਿਹਾ ਤੇ ਮਿੱਟੀ ਖੁਰ-ਖੁਰ ਕੇ ਵਿੱਚ ਜਾ ਰਹੀ ਹੈ। ਮੈਂ ਆਪਣੇ ਕੈਮਰਾ ਪਰਸਨ ਨੂੰ ਕਹੂੰਗਾ ਜ਼ਰਾ ਪਿੱਛੇ ਰਵੇ, ਅੱਗੇ ਮਿੱਟੀ ਖਰ ਖਰ ਕੇ ਆ ਰਹੀ ਹੈ, ਢਿੱਗਾਂ ਡਿੱਗਣ ਦਾ ਪੂਰਾ ਡਰ ਹੈ।
ਤੇ ਇਸ ਪਾਸੇ ਦੂਸਰੇ ਪਾਸੇ ਪ੍ਰਸ਼ਾਸਨ ਦੇ ਨਾਲ ਰਲ ਕੇ ਪਿੰਡ ਦੇ ਲੋਕਲ ਨਿਵਾਸੀ ਜਿਹੜੇ ਆ ਜਾਂ ਫਿਰ ਦੂਰੋਂ ਦੂਰੋਂ ਆਏ ਹੋਏ ਜਿਹੜੀਆਂ ਸੰਗਤਾਂ ਆ, ਉਹ ਮਿੱਟੀ ਦੇ ਸੈਂਡ ਬੈਗ ਭਰ ਭਰ ਕੇ ਜਿਹੜੇ ਇਸ ਸਤਲੁਜ ਦੇ ਕੰਢੇ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀਆਂ ਨੇ। ਮੈਂ ਉਹ ਸਾਹਮਣੇ ਦਿਖਾਉਣ ਦੀ ਕੋਸ਼ਿਸ਼ ਕਰੂੰਗਾ ਕਿ ਇੱਧਰ ਨੂੰ ਕੈਮਰਾ ਪਰਸਨ ਨੂੰ ਕਹਿ ਰਹੇ ਨੇ ਕਿ ਸਾਈਡ ਤੇ ਹੋ ਜਾਓ ਜੀ। ਖਾਰ ਪਈ ਹੋਈ ਹੈ। ਠੀਕ ਹੈ, ਠੀਕ ਹੈ ਜੀ।
ਕੋਈ ਬਾਲੀ ਵਾਰਸ ਨਹੀਂ ਜਿਹੜਾ ਆ ਕੇ ਸਿਸਟਮ ਨਾਲ ਕੰਮ ਕਰਾਵੇ, ਸਿਸਟਮ ਨਾਲ ਕੋਈ ਕੰਮ ਕਰਾ ਉਹ ਨਹੀਂ ਹੈਗਾ ਕੋਈ।
ਜੀ।
ਪ੍ਰਸ਼ਾਸਨ ਫੇਲ ਆ, ਉੱਪਰ ਦੀ ਆ ਕੇ ਸਾਡੇ ਮੁੰਡਿਆਂ ਨੂੰ ਔਖੇ ਹੁੰਦੇ ਨੇ, ਧਮਕੀਆਂ ਵੀ ਤੁਸੀਂ ਐਂ ਕਰੋ ਐਂ ਕਰੋ।
ਮਰਨਾ ਤਾਂ ਹੈਗਾ ਹੀ ਆ।
ਇਹਨਾਂ ਨੂੰ ਬੇਨਤੀ ਕਰਕੇ ਦੁਬਾਰੇ ਲਾਇਆ, ਪਰ ਜੇ ਇਹ ਪਿੰਡਾਂ ਵਾਲੇ ਨਾ ਹੋਣ, ਹੁਣ ਨੂੰ ਕੱਦਾ ਪਾਣੀ ਇਹ ਪਿੰਡ ਦੇ ਅੰਦਰ ਐਂਟਰ ਹੋ ਜਾਂਦਾ।
ਬਾਕੀ ਬਾਈ ਜੀ ਨਾਸਾਂ ਭੰਨਣੀਆਂ ਨਾ, ਨਾਸਾਂ ਭੰਨਣੀਆਂ ਸੌਖੀਆਂ ਨਹੀਂ ਹੈਗੀਆਂ, ਠੀਕ ਆ ਨਾ?
ਬਸ। ਹਾਂ ਹਾਂ
ਨਾਸਾਂ ਭੰਨਣੀਆਂ ਕਿਹੜੇ ਅਧਿਕਾਰੀ ਨੇ
ਊਂ ਵੀ ਇੱਕ ਮਿੰਟ, ਊਂ ਵੀ ਮਰਾਂਗੇ, ਪਾਣੀ ਨਾਲ ਤਾਂ ਮਰਨਾ ਹੀ ਆ, ਪਰ ਐ ਆ ਵੀ ਜਾਨ ਅਸੀਂ ਵੀ ਨਹੀਂ ਦਿੰਦੇ ਕਿਸੇ ਨੂੰ।
ਜੀ? ਠੀਕ ਹੈ ਜੀ।
ਸਿੱਧੀ ਗੱਲ ਆ, ਨਾਸਾਂ ਭੰਨਣੀਆਂ ਸੌਖੀਆਂ ਨਹੀਂ ਹੈਗੀਆਂ।
ਇਹ ਕਿਹੜੇ ਅਧਿਕਾਰੀ ਦੇ ਬਿਆਨ ਹੈ ਜੀ ਨਾਸਾਂ ਭੰਨਣ ਵਾਲੇ?
ਨਹੀਂ, ਉਹ ਇੱਥੇ ਸਿਵਲ ਦੇ ਵਿੱਚ ਸੀਗੇ। ਚਲੋ ਫਿਰ ਉਹਨਾਂ ਨੂੰ ਮੈਂ ਸਮਝਾਇਆ, ਮੈਂ ਕਿਹਾ ਵੀ ਇਹਨਾਂ ਤੋਂ ਬਿਨਾਂ ਲੋਟ ਨਹੀਂ ਆਉਣਾ ਹੈਗਾ, ਮੰਨਣਾ। ਉਹ ਮੰਨ ਵੀ ਗਏ, ਕਹਿੰਦੇ ਵੀ ਹਾਂ।
ਠੀਕ ਹੈ ਜੀ,
ਫਿਰ ਚਲੋ ਦੁਬਾਰੇ ਬੇਨਤੀ ਕਰੀ ਇਹਨਾਂ ਨੂੰ, ਮੈਂ ਗਲਤੀ ਮੰਨੀ, ਮੈਂ ਕਿਹਾ ਚਲੋ ਮੈਂ ਗਲਤੀ ਮੰਨਦਾ। ਉਹਨਾਂ ਦੇ ਬੰਦੇ ਨੇ ਵੀ ਇੱਕ ਨੇ ਗਲਤੀ ਮੰਨੀ, ਮੈਂ ਕਿਹਾ ਵੀ ਆਜੋ, ਸਾਰੇ ਛੱਡ ਕੇ ਚਲੇ ਗਏ ਸੀਗੇ, ਦੁਬਾਰੇ ਲਾਇਆ।
ਸਾਰੇ ਜਵਾਨ ਛੱਡ
ਪਰ ਹੁਣ ਤੁਸੀਂ ਦੇਖੋ ਵੀ ਸੱਤ ਅੱਠ ਸੌ ਨੌਜਵਾਨ ਲੱਗਿਆ ਹੋਇਆ ਵੀ ਇੱਥੇ, ਤਾਂ ਇਹ ਬੰਨ ਰੁਕੂਗਾ ਕਿਤੇ, ਤਾਂ ਜਾ ਕੇ ਹੋਊਗਾ। ਪਰ ਸਿਸਟਮ ਨਹੀਂ ਕੋਈ ਹੈਗਾ, ਪ੍ਰਸ਼ਾਸਨ ਫੇਲ ਆ। ਜਿਹੜੀ ਆਮ ਆਦਮੀ ਵਾਲੇ ਸਭ ਫੋਟੋਆਂ ਖਿਚਾ ਖਚੂ ਕੇ ਚਲੇ ਜਾਂਦੇ ਨੇ ਸਭ, ਕੋਈ ਸਿਸਟਮ ਨਹੀਂ ਹੈਗਾ ਇੱਥੇ ਸਿਰਫ।
ਠੀਕ ਹੈ ਜੀ। ਅਧਿਕਾਰੀ ਆਉਂਦੇ ਨੇ, ਫੋਟੋਆਂ ਖਿਚ- ਖਿਚਾ ਕੇ ਸੋਸ਼ਲ ਮੀਡੀਆ ਤੇ ਪਾ ਦਿੰਦੇ ਨੇ ਕਿ ਅਸੀਂ ਜਾ ਕੇ ਉੱਥੇ ਆ ਗਏ ਹਾਂ।
ਹੂੰ ਹਾਂਜੀ ਹਾਂ, ਬਸ ਇਹੀ ਕੁਛ ਆ ਜ਼ਿਆਦੇ।
ਸਾਨੂੰ ਤਾਂ ਅਕਾਲੀ ਜੱਗ ਸਰਕਾਰ ਆ ਗਈ ਸਾਡੀ, ਅਕਾਲੀ ਆ ਗਏ, ਮੈਂ ਕਹਿੰਦਾ ਫੇਰ ਨਾ ਟੁੱਟਿਆ ਕਦੀ ਵੀ ਬੰਨ।
ਕੰਮ ਵਾਲੇ ਤਾਂ ਬਹੁਤ ਘੱਟ ਆਉਂਦੇ ਨੇ। ਹਾਂ ਹਾਂ ਹਾਂ, ਸੁਖਬੀਰ ਜੀ ਦਾ ਬਹੁਤ ਹਰੇਕ ਬੰਦ ਜਾ ਕੇ ਦੇ ਕੇ ਆਉਂਦੇ ਨੇ, ਉਹ ਕਈ ਹੋਰ ਵੀ ਭੰਡੀ ਪ੍ਰਚਾਰ ਕਰ ਰਹੇ ਨੇ, ਪਰ ਜੋ ਸੁਖਬੀਰ ਨੇ ਅਕਾਲੀ ਦਲ ਨੇ ਕਰਤਾ ਉਹ ਕੋਈ ਹੋਰ ਨਹੀਂ ਕਰ ਸਕਦਾ।
ਬਾਈ ਜੀ ਅਸੀਂ ਵੀਡੀਓ ਦੇਖ ਰਹੇ ਹੈਗੇ ਨਾ, ਦਰਿਆ ਦਰਿਆਵਾਂ ਦੇ ਵਿੱਚ ਹੜ੍ਹ ਆਏ ਨੇ ਪਿੰਡਾਂ 'ਚ, ਇੱਧਰ ਫਿਰੋਜ਼ਪੁਰ
ਹਾਂ ਬਸ, ਹਾਂ।
ਹਾਂਜੀ।
ਬਾਕੀ ਏਰੀਆ 'ਚ। ਬਾਈ ਅਕਾਲੀ ਦਲ ਸੁਖਬੀਰ ਜੀ ਆ ਕੇ ਸਾਰਿਆਂ ਨੂੰ ਪੈਸਾ ਜੋ ਤੇਲ ਪਾਣੀ ਜੋ ਚਾਹੀਦਾ ਸਾਰਾ ਕੁਝ ਦੇ ਰਹੇ ਨੇ, ਠੀਕ ਆ?
ਕੱਲ ਫੇਰ, ਕੱਲ ਨੂੰ ਉਰੇ ਫੇਰ ਆ ਰਹੇ ਨੇ, ਕੱਲ ਫੇਰ ਆ ਰਹੇ।
ਇੱਧਰ ਵੀ ਆ ਰਹੇ ਨੇ, ਕੱਲ੍ਹ ਨੂੰ ਇੱਥੇ ਆ ਰਹੇ ਨੇ, ਪਰ ਇੱਥੇ ਕੋਈ ਹੋਰ ਕੋਈ ਨਹੀਂ ਆਇਆ ਬਾਈ।
ਮੌਕੇ ਤੇ ਮਦਦ ਕਿਹੜੀ ਕਿਹੜੇ ਕਿਹਨੇ ਕਿਹਨੇ ਵੱਲੋਂ ਆ ਰਹੀ ਆ ਇੱਥੇ?
ਹਾਂਜੀ,
ਮਦਦ ਤੁਹਾਨੂੰ ਕਿਸ ਤਰ੍ਹਾਂ ਦੀ ਕਿਹੜੇ ਕਿਹਦੇ ਵੱਲੋਂ?
ਮਦਦ ਤਾਂ ਕਿਸੇ ਦੀ ਨਹੀਂ, ਘੂਰਦੇ ਨੇ ਜਿਹੜੇ ਪ੍ਰਸ਼ਾਸਨ ਵਾਲੇ ਕਿਤੇ ਆ।
ਮਦਦ ਮਿਲ ਰਹੀ ਆ ਦੇ ਆ ਸਾਡੇ ਘਰਾਂ ਦੀਆਂ ਨੇ ਆਹ ਰੋਡ ਸਾਡੇ
ਅਸੀਂ ਅਸੀਂ ਪਚੱਤਰ ਕਿਲੋਮੀਟਰ ਤੇ ਆਏ ਆ, ਮੇਰਾ ਪਿੰਡ ਜਰਗਾ, ਅਸੀਂ ਪੰਦਰਾਂ ਜਾਣੇ ਆਏ ਵੀ ਸੇਵਾ ਕਰਕੇ ਆਵਾਂਗੇ, ਪਰ ਇੱਥੇ ਸਿਸਟਮ ਹੀ ਨਹੀਂ ਠੀਕ ਆ। ਥੈਲੇ ਭਰੇ ਪਏ ਨੇ, ਸਾਨੂੰ ਦੱਸਣ ਤਾਂ ਸਹੀ ਵੀ ਲਾਉਣੇ ਕਿਵੇਂ ਨੇ, ਕਿਵੇਂ ਕਰਨਾ ਹੈਗਾ ਹਨਾ, ਵੀ ਜੇਸੀਬੀ ਨਾਲ ਕੋਈ ਖਾਲ ਵੱਟ ਕੇ ਪਹਿਲਾਂ ਜਾਲ ਬੰਨਿਆ ਗਿਆ, ਉਹ ਪਾਣੀ ਦੇ ਵਿੱਚ ਗਿਆ, ਯਾਨੀ ਕਿ ਕੋਈ ਸਿਸਟਮ ਨਹੀਂ ਹੈਗਾ ਕੋਈ ਵੀ ਵੀ ਹਾਂ ਇਹਨੂੰ ਐਂ ਕਰਕੇ ਬੰਨ ਰੋਕਿਆ ਜਾਵੇ ਪਾਣੀ ਨੂੰ ਕੋਈ ਰੋਕਣ ਦਾ। ਹੁਣ ਇਹਨਾਂ ਦੇ ਬੱਸਾਂ ਬਾਹਰ ਹੋਈ ਪਈ ਆ। ਇੱਕੋ ਮੈਂ ਗੱਲ ਤੁਹਾਨੂੰ ਹੋਰ ਦੱਸਣਾ, ਜਿਹੜੇ ਪਿੰਡ ਵਾਲਿਆਂ ਦਾ ਰੋਸਾ ਉਹ ਜਈ ਦੇ ਉੱਤੇ ਆ। ਜਈ ਨੇ ਮਾਈਨਿੰਗ ਬਹੁਤ ਕਰਾਈ ਆ ਇੱਥੋਂ, ਰੇਤਾ ਬਹੁਤ ਕਢਾਇਆ, ਠੀਕ ਹੈ, ਯਾਨੀ ਕਿ ਜਿਹੜੀਆਂ ਮੈਂ ਗੱਲਾਂ ਸੁਣੀਆਂ ਨੇ ਇਹਨਾਂ ਦੀਆਂ, ਪਿੰਡ ਵਾਲਿਆਂ ਦੀਆਂ।
ਠੀਕ ਹੈ ਜੀ,
ਹਾਂ ਹੈ ਜੀ, ਹਾਂ, ਉਹ ਕਹਿੰਦੇ ਬਾਈ ਕਹਿੰਦੇ ਵੀਡੀਓ ਵੀਡੀਓ ਵੀ ਨੇ ਇਹਨਾਂ ਦੇ ਕੋਲੇ ਵੀ
ਕਾਇਦਾ ਜੇ ਦੀ ਸਾਡੇ ਕੋਲ ਵੀਡੀਓ ਵੀ ਆ ਜਿਹੜਾ ਸਾਡੇ ਨਾਲ ਧੱਕਾ ਕਰਦਾ।
ਠੀਕ ਹੈ ਜੀ।
ਬਹੁਤ ਮਾਈਨਿੰਗ ਹੋਈ ਆ। ਹੁਣ ਇਸ ਟਾਈਮ ਉਹਨੂੰ ਮੈਂ ਕਿਹਾ ਸੀ, ਮੈਂ ਵੀ ਤੁਹਾਡਾ ਨਾਂ ਲੱਗ ਰਿਹਾ ਵੀ ਤੁਸੀਂ ਮੈਨੂੰ ਕਹਿੰਦਾ ਚੱਕ ਕੇ ਵਿੱਚ ਨਹੀਂ ਨਾ ਨਾਂ ਨਹੀਂ।
ਜੇਈ ਕਿਹੜੇ ਦੀ? ਜੇਈ ਦਾ ਨਾਮ ਲਓ ਜੀ, ਨਾਮ ਲੈ।
ਦਾ ਨਾਮ ਵੀਰੇ ਅੰਕਿਤ ਜਈ ਆ, ਸਾਡੇ ਕੋਲ ਵੀਡੀਓ।
ਅੰਕਿਤ।
ਅਗਰ ਸਾਡੇ ਸਾਡੇ ਨੌਜਵਾਨ ਕੋਈ ਹੱਥ ਵੀ ਲਾਉਂਦਾ ਸੀ ਨਾ, ਉੱਪਰ ਦੀ ਸਾਨੂੰ ਉਂਗਲੀਆਂ ਖੜੀਆਂ ਕਰ ਕਰਕੇ ਦੱਸਦਾ ਸੀ ਮੈਨੂੰ ਕਿਸੇ ਨੇ ਹੱਥ ਨਹੀਂ ਲਾਉਣਾ।
ਹਾਂਜੀ, ਠੀਕ ਹੈ ਜੀ,
ਤੇ ਸਾਡੇ ਤੇ ਪਰਚੇ ਪੁਲਿਸ ਦਾ ਇਹ ਧਮਕੀਆਂ ਵੀ ਅਸੀਂ ਆਹ ਕਰਾਂਗੇ, ਤੁਹਾਡੇ ਪਰਚੇ ਦੇ ਦਾਂਗੇ। ਬਾਈ ਦੇ ਦਿਓ, ਕੀ ਕਰ ਲੂੰਗੇ ਵੱਧ ਤੋਂ ਵੱਧ। ਫਿਰ ਜਿੱਦਣ ਮਰਾਂਗੇ ਤੇ ਫਿਰ ਇੱਕ ਅੱਧਾ ਨਾਲ ਲੈ ਕੇ ਮਰਾਂਗੇ।
ਠੀਕ ਹੈ ਜੀ। ਲੋਕਲ ਨਿਵਾਸੀ ਕਹਿ ਰਹੇ ਨੇ ਕਿ ਨਜਾਇਜ਼ ਮਾਈਨਿੰਗ ਹੋਈ ਆ, ਉਹਦੇ ਕਰਕੇ ਇਹ ਜਿਹੜੀ ਆ।
ਸੰਤਾਂ ਦਾ।
ਨਜਾਇਜ਼ ਮਾਈਨਿੰਗ ਦੇ ਕਰਕੇ ਜਿਹੜਾ ਇੱਥੇ ਖੁਰ ਰਹੀ ਆ ਮਿੱਟੀ, ਨਜਾਇਜ਼ ਮਾਈਨਿੰਗ ਦੇ ਕਰਕੇ ਇਹ ਸਾਰਾ ਹੋ ਰਿਹਾ। ਪ੍ਰਸ਼ਾਸਨ ਲੋਕਲ ਵੀ ਲੱਗਾ ਹੋਇਆ ਤੇ ਨਾਲੋਂ ਨਾਲ ਪੁਲਿਸ ਅਧਿਕਾਰੀ ਵੀ ਆ, ਜਾਣਨ ਦੀ ਕੋਸ਼ਿਸ਼ ਕਰਦੇ ਆ ਉਹ ਕਿਸ ਤਰ੍ਹਾਂ। ਮੈਂ ਆਪਣੇ ਕੈਮਰਾ ਪਰਸਨ ਨੂੰ ਕਹੂੰਗਾ ਕਿ ਜਰਾ ਇਸ ਤਰ੍ਹਾਂ ਦੀਆਂ ਤਸਵੀਰਾਂ ਇੱਧਰ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾਵੇ।
ਕੈਮਰਾਮੈਨ ਸਾਹਿਬ, ਇੱਧਰ ਆਓ, ਥੱਲੇ ਖਾਰ ਪਈ ਹੋਈ ਉਧਰ ਬਾਈ, ਨੁਕਸਾਨ ਨਾ ਕਰਾ ਲਿਓ।
ਹਾਂਜੀ, ਇਸ ਵੇਲੇ ਸਥਿਤੀ ਹੈ ਜੀ?
ਸਥਿਤੀ ਅੰਡਰ ਕੰਟਰੋਲ ਹੈ ਜੀ, ਸਾਰੀ ਪਬਲਿਕ ਲੱਗੀ ਹੋਈ ਹੈ, ਪ੍ਰਸ਼ਾਸਨ ਲੱਗਿਆ ਹੋਇਆ।
ਜੀ ਜੀ ਜੀ
ਅਸੀਂ ਕੋਸ਼ਿਸ਼ ਕਰ ਰਹੇ ਹਾਂ ਪ੍ਰਸ਼ਾਸਨ ਤੇ ਪਬਲਿਕ ਦੇ ਸਹਿਯੋਗ ਨਾਲ ਕਿ ਜਿਹੜਾ ਪਾਣੀ ਦੀ ਢਾਹ ਲੱਗੀ ਹੋਈ ਹੈ ਉਹਨੂੰ ਕਿਸੇ ਪਾਸੇ ਉਹਨੂੰ ਰਿਮੂਵ ਕਰ ਸਕੀਏ, ਤਾਂ ਕਿ ਜਿਹੜਾ ਪਬਲਿਕ ਦਾ ਨੁਕਸਾਨ ਨਾ ਹੋਵੇ।
ਠੀਕ ਹੈ ਜੀ। ਪਾਣੀ ਦਾ ਵਹਾਅ ਕੱਲ੍ਹ ਨਾਲੋਂ ਥੱਲੇ ਗਿਆ ਜਾਂ ਉੱਪਰ ਆਇਆ, ਕੀ ਸਥਿਤੀ ਹੈ ਜੀ ਇਹਦੀ?
ਪਾਣੀ ਦਾ ਵਹਾਅ ਪਹਿਲਾਂ ਨਾਲੋਂ ਹੀ ਹੈ, ਕੱਲ੍ਹ ਵਾਲੀ ਹੈ, ਕੱਲ੍ਹ ਵਾਂਗੂ ਹੀ ਚੱਲ ਰਿਹਾ, ਜਿਹੜਾ ਪਾਣੀ ਕਾਫੀ ਹੈ, ਪਰ ਫਿਰ ਵੀ ਅਜੇ ਸਥਿਤੀ ਜਿਹੜੀ ਹੈਗੀ ਅੰਡਰ ਕੰਟਰੋਲ ਹੈ ਜੀ।
ਜੀ ਜੀ, ਅੰਡਰ ਕੰਟਰੋਲ ਹੈ। ਠੀਕ ਹੈ ਜੀ, ਉਮੀਦ ਰੱਖਦੇ ਹਾਂ ਜੀ ਕਿ ਸਥਿਤੀ ਅੰਡਰ ਕੰਟਰੋਲ ਹੀ ਰਹੇ। ਅਗਰ ਕੰਟਰੋਲ ਤੋਂ ਬਾਹਰ ਹੁੰਦਾ ਹੈ ਤੇ ਲਾਗੇ ਲਾਗੇ ਦੇ ਪਿੰਡ ਜਿਹੜੇ ਇਸੇ ਪਾਸੇ ਚਾਰ ਪੰਜ ਪਿੰਡ ਜਾਂ ਹੋਰ ਬਹੁਤ ਸਾਰੇ ਲੁਧਿਆਣੇ ਤੱਕ ਵੀ ਇਹ ਪਾਣੀ ਮਾਰ ਕਰ ਸਕਦਾ ਅਗਰ ਇੱਥੋਂ ਪਾਣੀ ਬਾਹਰ ਜਾਂਦਾ। ਤੇ ਮੈਂ ਕੈਮਰਾ ਪਰਸਨ ਨੂੰ ਕਹੂੰਗਾ ਕਿ ਨਾਲੋਂ ਨਾਲ ਤਸਵੀਰਾਂ ਜਿਹੜੀਆਂ ਇੱਕ ਵਾਰੀ ਸਤਲੁਜ ਦਰਿਆ ਦੀਆਂ ਵੀ ਦਿਖਾਈ ਜਾਣ ਕਿ ਬਿਲਕੁਲ ਬਹੁਤ ਹੀ ਤੇਜ਼ੀ ਦੇ ਨਾਲ ਵਗਦਾ ਹੋਇਆ ਇਹ ਜਿਹੜਾ ਸਤਲੁਜ ਦਾ ਪਾਣੀ ਕਾਫੀ ਤੇਜ਼ ਵਗ ਰਿਹਾ, ਜਿਹੜਾ ਕੰਢਿਆਂ ਨੂੰ, ਕਿਨਾਰਿਆਂ ਨੂੰ, ਜਿੱਥੇ ਜਿੱਥੇ ਕੋਈ ਮਿੱਟੀ ਹਲਕੀ ਫੁਲਕੀ ਆ ਜਾਂ ਰੇਤਲੀ ਆ, ਉਹ ਵਹਾ ਕੇ ਨਾਲ ਲਈ ਜਾਂਦਾ ਇਹ ਜਿਹੜਾ ਸਤਲੁਜ ਦਾ ਪਾਣੀ ਹੈ। ਇਹ ਦੇਖ ਰਹੇ ਹੋ ਤੁਸੀਂ, ਬਹੁਤ ਹੀ ਤੇਜ਼ੀ ਦੇ ਨਾਲ ਵਹਾਅ ਜਿਹੜਾ ਸਤਲੁਜ ਦਾ ਵਗ ਰਿਹਾ। ਕਿਤੇ ਨਾ ਕਿਤੇ ਲੋਕਲ ਪਿੰਡ ਨਿਵਾਸੀ ਜਿਹੜੇ ਡਰੇ ਹੋਏ, ਸਹਿਮੇ ਹੋਏ ਨਜ਼ਰ ਆ ਰਹੇ ਨੇ।
ਜੋ ਬੰਨ੍ਹ ਦਾ ਕੰਮ ਆ, ਸਰਕਾਰ ਨੂੰ ਵੀ ਪਤਾ, ਸਰਕਾਰ ਵੀ ਬੰਨ੍ਹ ਲਾ ਰਹੀ ਆ, ਆਪਣਾ ਕੰਮ ਉਹ ਕਰ ਰਹੀ ਆ। ਇੱਧਰ ਹੁਣ ਮਿਲਟਰੀ ਲੱਗੀ ਹੋਈ, ਮਿਲਟਰੀ ਆਪਣਾ ਕੰਮ ਕਰ ਰਹੀ ਆ, ਪਰ ਜਿਹੜੀ ਇਹਦੀ ਰਫਤਾਰ ਆ ਪਾਣੀ, ਤੁਸੀਂ ਆਪ ਦੇਖ ਰਹੇ ਹੋ, ਘੱਟੋ ਘੱਟ ਇਹ ਇੱਕ ਸੌ ਚਾਲੀ ਦੀ ਸਪੀਡ ਹੋਣੀ ਹੈ ਮੇਰੇ ਹਿਸਾਬ ਨਾਲ। ਇਹ ਪਾਣੀ ਬਹੁਤ ਤੇਜ਼ ਆ, ਰਾਤੋਂ ਰਾਤ ਸਾਰਾ ਬੰਨ੍ਹ ਟੁੱਟ ਗਿਆ।
ਜੀ, ਪਾਣੀ ਬਹੁਤ ਤੇਜ਼ ਆ ਰਿਹਾ ਜੀ।
ਘੱਟੋ ਘੱਟ ਤੀਹ ਫੁੱਟ ਸੀਗਾ ਬੰਨ੍ਹ ਇੱਥੋਂ, ਉਹ ਸਾਰਾ ਰਾਤੋਂ ਰਾਤ ਟੁੱਟ ਕੇ ਖਤਮ ਹੋ ਗਿਆ, ਸਾਰਾ ਪਾਣੀ ਮੁੱਕ ਗਿਆ।
ਜੀ ਠੀਕ ਹੈ ਜੀ।
ਇਹ ਸਾਰੇ ਬੰਨ੍ਹ ਦੇ ਬੰਨ੍ਹ, ਉਹ ਪਰੇ ਸਾਰੇ ਪੇੜ ਲੱਗੇ ਸੀ, ਆਹ ਖੰਭੇ ਆ ਖੰਭੇ ਟੁੱਟ ਗਏ ਕੱਲ੍ਹ ਦੇ, ਸਾਰਾ ਨੁਕਸਾਨ ਹੋ ਰਿਹਾ ਇੱਥੇ।
ਆ ਤੁਸੀਂ ਤਾਂ ਹਾਂਜੀ ਹਾਂਜੀ ਠੀਕ ਹੈ ਜੀ, ਮੈਂ ਤਸਵੀਰਾਂ 'ਚ ਦੇਖ ਰਿਹਾ ਜੀ, ਆ ਦੇਖੋ ਪਿੱਛੇ ਪਾਣੀ ਜਿਹੜਾ ਲਗਾਤਾਰ ਐ ਨੂੰ ਜਾ ਰਿਹਾ।
ਪਾਣੀ ਇਹ ਤਾਂ ਤੁਸੀਂ ਹੁਣ ਦੇਖ ਰਹੇ ਹੋ, ਕੱਲ੍ਹ ਜੇ ਤੁਸੀਂ ਆਂਦੇ ਇੱਥੇ ਪੰਦਰਾਂ ਫੁੱਟ ਉੱਚਾ ਸੀਗਾ, ਇਹ ਸਾਰਾ ਨੀਵਾਂ ਹੋ ਗਿਆ, ਇਹ ਸਾਰਾ ਪਾਣੀ ਫੈਲਦਾ ਪਿਆ ਹੈ, ਬੰਨ੍ਹ ਲੱਗਦਾ ਪਿਆ, ਬੰਨ੍ਹ ਟੁੱਟਦਾ ਪਿਆ, ਚੱਕਰ ਇਹ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਕਹਿੰਦੇ ਇਨਲੀਗਲ ਮਾਈਨਿੰਗ ਦਾ ਵੀ ਇੱਥੇ ਆਇਆ ਕਿ ਮਾਈਨਿੰਗ ਜਿਹੜੀ ਬਹੁਤ ਗਲਤ ਤਰੀਕੇ ਨਾਲ ਕਰਾਈ, ਉਹਦੇ ਵੀ ਕਾਰਨ ਨਿਕਲਿਆ।
ਇਹ ਤਾਂ ਹੁਣ ਮਾਈਨਿੰਗ ਦਾ ਅੱਜ ਹੁਣ ਦਿਨ ਤਿੰਨ ਸਾਲ ਹੋ ਗਏ, ਚਾਰ ਸਾਲ ਹੋ ਗਏ ਚੱਲਦੀ ਨੂੰ। ਪਹਿਲਾਂ ਇਹ ਨੇ ਸਾਰੇ ਸਾਰੇ ਪਾਸੇ ਅੱਧੇ ਪਿੰਡ ਦੇ ਸਾਰੇ ਸਰਪੰਚਾਂ ਦੇ ਪਰਚੇ ਹੋਏ ਹੋਏ ਨੇ, ਕੇਸ ਚੱਲਦੇ ਉਹਨਾਂ ਦੇ।
ਠੀਕ ਹੈ ਜੀ,
ਮਾਈਨਿੰਗ ਦਾ ਬਹੁਤ ਟਾਈਮ ਹੋ ਗਿਆ ਜੀ ਚੱਲਦੇ ਨੂੰ।
ਠੀਕ ਹੈ ਜੀ। ਤੇ ਕੀ ਲੱਗ ਰਿਹਾ ਜੀ ਹੁਣ ਸਥਿਤੀ ਜਿਹੜੀ ਆ ਕਾਬੂ 'ਚ ਆ ਜਾਂ ਤੁਹਾਨੂੰ ਹੱਲੇ ਵੀ ਡਰਾ ਰਹੀ ਜੀ?
ਹੁਣ ਕਾਬੂ ਜੀ, ਪਾਣੀ ਦੀ ਤੁਸੀਂ ਸਪੀਡ ਦੇਖ ਰਹੇ ਹੋ, ਪਾਣੀ ਉੱਧਰੋਂ ਹੋਰ ਛੱਡੀ ਜਾਂਦੇ ਨੇ, ਕਾਬੂ ਕਾਹਦਾ ਆ? ਸਾਰੇ ਖੇਤ ਖਤਮ ਹੋ ਗਏ ਹੋਏ ਨੇ। ਦੇਖੋ ਪਾਣੀ ਉੱਪਰ ਦੀ ਉੱਪਰ ਹੱਦਾ ਖੇਤ, ਜਿੱਥੇ ਜਿੱਥੇ ਖੇਤ, ਜਿੱਥੇ ਕਿਤੇ ਜਿੱਥੇ ਜਿੱਥੇ ਜ਼ਮੀਨ ਉੱਚੀ ਆ, ਖੇਤ ਉੱਚੇ ਨੇ, ਉੱਥੇ ਬਚਾਅ ਆ, ਬਾਕੀ ਜਗ੍ਹਾ 'ਤੇ ਪਾਣੀ ਆਪਣਾ ਆਪਣਾ ਰਾਹ ਬਣਾਈ ਜਾਂਦਾ ਪਿਆ ਬਸ।
ਤਾਂ ਮਾੜੀ ਮੋਟੀ ਸੇਫਟੀ ਆ ਸਿਰਫ, ਪਾਣੀ ਅੱਗੇ ਤਾਂ ਕੋਈ ਜ਼ੋਰ ਨਹੀਂ ਆ।
ਠੀਕ ਹੈ ਜੀ, ਪਿੱਛੇ ਝੋਨਾ ਵੀ ਆ ਸਾਰਾ ਵਹਿ ਗਿਆ ਜੀ, ਦੇਖ ਰਹੇ ਆ।
ਝੋਨਾ ਸਾਰੀ ਫਸਲ ਖਰਾਬ ਹੋ ਗਈ।
ਜੀ।
ਮੋਗੇ ਤੋਂ ਆਪਾਂ ਨੂੰ ਸਵੇਰੇ ਫੋਨ ਆਇਆ ਕਿ ਬਾਈ ਜੀ ਆਪਾਂ ਤੁਹਾਡੇ ਸਸਰਾਲ ਪਿੰਡ ਇੱਥੇ ਉਹ ਟਰੱਕ ਦੇਣੇ ਨੇ ਰੇਤਾ ਦੇ, ਘੱਟੋ ਘੱਟ ਅੱਠ ਟਰਾਲੇ ਉਹ ਦੇ ਕੇ ਗਏ ਨੇ ਸਵੇਰੇ ਰੇਤਾ ਦੇ।
ਜੀ ਜੀ ਠੀਕ ਹੈ,
ਸਵੇਰੇ ਉਹ ਨੌ ਦਸ ਵਜੇ ਪਹੁੰਚ ਗਏ ਸੀਗੇ, ਮੈਂ ਬਿਜ਼ੀ ਸੀਗਾ, ਮੈਨੂੰ ਫੋਨ ਆਇਆ ਕਿ ਤੁਸੀਂ ਹੋ ਕੇ ਜਾਓ, ਮੈਂ ਹੁਣ ਹੋ ਕੇ ਗਿਆ ਇੱਥੋਂ।
ਠੀਕ ਹੈ ਜੀ। ਟਰੱਕ ਪ੍ਰੋਪਰ ਪਹੁੰਚ ਜਾਂਦੇ ਆ? ਜਗ੍ਹਾ ਹੈਗੀ ਤੁਹਾਨੂੰ ਲੱਗ ਰਿਹਾ ਕਿ ਰਾਹ?
ਭਾਜੀ ਪਹੁੰਚ ਰਹੇ ਨੇ, ਬਟ ਕਿਤੇ ਨਾ ਕਿਤੇ ਦਿੱਕਤ ਇਹ ਆ ਰਹੀ ਹੈ ਕਿ ਸੇਵਾ ਕਰਨ ਨਾਲੋਂ ਵੱਧ ਲੋਕੀ ਦੇਖਣ ਵਾਲੇ ਬਹੁਤ ਆ ਰਹੇ ਨੇ।
ਦੇਖਣ ਵਾਲੇ ਬਹੁਤ ਆ ਰਹੇ ਨੇ।
ਉਹ ਦੇਖਣ ਵਾਲਿਆਂ ਕਰਕੇ ਦਿੱਕਤ ਇੱਥੇ ਆਉਂਦੀ ਹੈ ਕਿ ਹਾਂ ਵੀ ਆਪਾਂ ਨੂੰ ਰਸਤਾ ਹੀ ਨਹੀਂ ਮਿਲ ਰਿਹਾ, ਟਰੱਕਾਂ ਨੂੰ ਰਸਤਾ ਹੀ ਨਹੀਂ ਮਿਲ ਰਿਹਾ ਆਉਣ ਨੂੰ, ਰੇਤਾ ਵਾਲੀ ਟਰਾਲੀਆਂ ਨੂੰ ਰਸਤਾ ਹੀ ਨਹੀਂ ਮਿਲ ਪਾ ਰਿਹਾ।
ਠੀਕ ਹੈ ਜੀ।
ਤੇ ਪ੍ਰਸ਼ਾਸਨ ਲੱਗਾ ਜ਼ਰੂਰ ਹੈ ਇੱਥੇ, ਬਟ ਫਿਰ ਵੀ ਪ੍ਰਸ਼ਾਸਨ ਦੇ ਹੁੰਦੇ ਹੋਏ ਵੀ ਇੱਥੇ ਕਾਫੀ ਲੋਕੀ ਆ ਰਹੇ ਨੇ।
ਤੁਹਾਨੂੰ ਲੱਗ ਰਿਹਾ ਕਿ ਪ੍ਰਸ਼ਾਸਨ ਫੇਲ ਹੋ ਰਿਹਾ ਜਿਸ ਤਰ੍ਹਾਂ ਨਾਲ ਆਮ ਲੋਕ ਦੇਖੋ ਤੁਰੇ?
ਭਾਜੀ ਪਹਿਲਾਂ ਹੀ ਮੰਨ ਲਓ ਇਹ ਤਾਂ ਅੱਜ ਸੱਤ ਦਿਨਾਂ ਤੋਂ ਆ ਰਿਹਾ ਨਾ ਪ੍ਰਸ਼ਾਸਨ, ਤੇ ਪਹਿਲਾਂ ਹੀ ਫੇਲ। ਜੇ ਪ੍ਰਸ਼ਾਸਨ ਆਪਣਾ ਕੰਮ ਪ੍ਰੋਪਰਲੀ ਕਰਦਾ ਤੇ ਪਾਣੀ ਆਉਂਦਾ ਹੀ ਨਾ।
ਜੀ ਜੀ
ਜਦੋਂ ਹਰਿਆਣੇ ਨੇ ਪਾਣੀ ਮੰਗਿਆ ਸੀਗਾ ਤੇ ਸਾਡੀ ਸਰਕਾਰ ਉਦੋਂ ਉਹਨੂੰ ਦੇ ਦਿੰਦੀ ਤੇ ਅੱਜ ਇਹ ਹਾਲ ਨਾ ਹੁੰਦੇ।
ਜੀ
ਜੇ ਅੱਜ ਸਾਡੇ ਕੋਲ ਪਾਣੀ ਜ਼ਿਆਦਾ ਵਾ, ਪਰਮਾਤਮਾ ਦੀ ਮਾਰ ਪਈ ਆ, ਆਪਾਂ ਉਹਨਾਂ ਨੂੰ ਦੇਣਾ ਚਾਹੁੰਦੇ, ਅਗਲੇ ਨੇ ਮਨਾ ਕਰਤਾ।
ਜੀ
ਉਦੋਂ ਸਿੱਧੂ ਮੂਸੇਵਾਲੇ ਗਾਣੇ ਗਾਉਂਦਾ ਸੀ, ਪਾਣੀ ਛੱਡੋ ਤੁਪਕਾ ਨਹੀਂ ਦਿੰਦੇ। ਹੁਣ ਅਗਲੇ ਕਹਿੰਦੇ ਸਾਂਭੋ ਤੁਪਕਾ ਵੀ ਸਾਂਭੋ, ਪਾਣੀ ਵੀ ਸਾਂਭੋ।
ਪਾਣੀ ਵੀ ਸੰਭੋ। ਠੀਕ ਹੈ ਜੀ,
ਹੁਣ ਕਿਉਂ ਨਹੀਂ ਸਾਂਭ ਹੋ ਰਿਹਾ? ਹੁਣ ਆਪਾਂ ਕਾਹਤੋਂ ਰੋਂਦੇ ਪਏ ਕਿ ਹਾਂ ਵੀ ਹਰਿਆਣਾ ਪਾਣੀ ਨਹੀਂ ਲੈ ਰਿਹਾ ਜੀ, ਰਾਜਸਥਾਨ ਪਾਣੀ ਨਹੀਂ ਲੈ ਰਿਹਾ। ਜਦੋਂ ਮੰਗਦੇ ਉਦੋਂ ਆਪਾਂ ਦਿੰਦੇ ਨਹੀਂ, ਉਦੋਂ ਆਪਣੇ ਜਾਕੜ ਹੁੰਦੀ ਹੈ ਕਿ ਨਹੀਂ ਜੀ ਆਪਾਂ ਇੱਦਾਂ ਨਹੀਂ, ਆਪਾਂ ਉੱਦਾਂ, ਆਪਾਂ ਇੱਦਾਂ ਨਹੀਂ, ਆਪਾਂ ਉੱਦਾਂ।
ਠੀਕ ਹੈ ਜੀ। ਤੇ ਹੁਣ ਪਾਣੀ ਸਾਂਭਣਾ ਔਖਾ ਹੋਇਆ।
ਭਾਜੀ ਬਿਲਕੁਲ ਔਖਾ ਇਹ ਸਾਂਭ ਹੋਣਾ ਵੀ ਨਹੀਂ ਜੀ ਬੰਦ।
ਠੀਕ ਹੈ ਜੀ।
ਠੀਕ ਆ, ਆਪਣੇ ਪੰਜਾਬੀ ਭਰਾ ਮਿਹਨਤ ਜ਼ਰੂਰ ਕਰਦੇ ਪਏ ਨੇ, ਕੋਸ਼ਿਸ਼ ਜ਼ਰੂਰ ਕਰਦੇ ਪਏ ਨੇ, ਪਰ ਤੁਹਾਨੂੰ ਵੀ ਪਤਾ ਪਾਣੀ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ। ਹਜੇ ਪਾਣੀ ਪਿੱਛੋਂ ਛੱਡਣਾ ਡੈਮ ਤੋਂ, ਨਹੀਂ ਛੱਡਦੇ ਤਾਂ ਪੂਰੇ ਪੰਜਾਬ ਨੂੰ ਨੁਕਸਾਨ, ਜੇ ਛੱਡਦੇ ਆ ਤੇ ਛੋਟੇ ਮੋਟੇ ਪਿੰਡਾਂ ਨੂੰ ਨੁਕਸਾਨ ਹੋਣਾ ਹੀ ਹੋਣਾ।
ਜੀ
ਮੈਂ ਤਾਂ ਇੱਕ ਵਾਰੀ ਹੱਥ ਜੋੜ ਕੇ ਬੇਨਤੀ ਕਰਦਾ ਆਪਣੇ ਭਰਾਵਾਂ ਤੋਂ ਕਿ ਪਹਿਲੇ ਗੱਲ ਤਾਂ ਤਗੜੇ ਹੋਵੋ, ਘਰ ਪਰਿਵਾਰ ਗੱਡੀਆਂ ਕੋਠੀਆਂ ਸਭ ਦੁਬਾਰਾ ਬਣ ਜਾਣੀਆਂ ਵਾ।
ਠੀਕ।
ਆਪਣੇ ਮਾਂ ਪਿਓ, ਆਪਣੇ ਜਿਹੜੇ ਜਾਨਵਰ ਆਪਾਂ ਕੱਟੇ ਵੱਛੇ ਕੁੱਤੇ ਪਾਲੇ ਆ, ਉਹਨਾਂ ਨੂੰ ਨਾਲ ਲੈ ਕੇ ਕਿਤੇ ਉੱਚੀ ਜਗ੍ਹਾ, ਸੇਫ ਜਗ੍ਹਾ ਜਾਓ ਜਿੱਥੇ ਪਾਣੀ ਨਾ ਆਵੇ।
ਸਸਰਾਲੀ ਕਲੋਨੀ ਦੇ ਵਿੱਚ ਖੜੇ ਆ, ਜਿਹੜੇ ਬਿਲਕੁਲ ਜਿਹੜੇ ਸਤਲੁਜ ਦੇ ਕੰਢੇ ਦੇ ਉੱਤੇ ਬੰਨ੍ਹ ਦੇ ਉੱਤੇ ਬੈਠੇ ਨੇ ਲੋਕ। ਜਾਣਨ ਦੀ ਕੋਸ਼ਿਸ਼ ਕਰ ਰਹੇ ਆ ਉੱਥੇ ਉਹਨਾਂ ਦੀ ਇਸ ਵੇਲੇ ਕੀ ਸਥਿਤੀ ਹੈ ਜੀ। ਬਾਪੂ ਜੀ, ਕੀ ਕਹਿਣਾ ਚਾਹੋਗੇ, ਕਿੱਦਾਂ ਦੀ ਸਥਿਤੀ ਬਣੀ ਹੋਈ ਜੀ ਤੁਹਾਡੇ ਲਾਗੇ?
ਦੇਖੋ ਜੀ, ਮੈਂ ਤਾਂ ਸਭ ਤੋਂ ਪਹਿਲਾਂ ਗੱਲ ਇਹੀ ਕਹਿਣਾ ਚਾਹੂੰਗਾ ਵੀ ਇਹ ਗਲਤੀ ਸਰਕਾਰਾਂ ਦੀ ਆ, ਜ਼ਿਆਦਾ ਮੰਤਰੀਆਂ ਦੀ ਆ।
ਜੀ।
ਇੱਥੇ ਮੈਨਿੰਗ ਹੁੰਦੀ ਸੀਗੀ ਬੜਾ ਜ਼ੋਰ ਲਾਇਆ ਪਰ ਕਿਸੇ ਨਾਲ ਸਾਡੀ ਗੌਰ ਨਹੀਂ ਕੀਤੀ।
ਜੀ, ਜੀ,
ਆਹ ਘਰ ਦੇ ਅੱਗੇ ਕੈਮਰਾ ਮਾਰ ਸ਼ੀਸ਼ਾ ਲੱਗਿਆ ਹੋਇਆ ਇੱਧਰਲੀ ਸਾਈਡ ਦਸ ਫੁੱਟ ਚੜਾਈ, ਸੱਤ ਫੁੱਟ ਹੈਟ।
ਜੀ, ਜੀ।
ਇੱਥੋਂ ਟਿੱਪਰ ਦੇ ਥੱਲੋਂ ਬੱਟਾ ਨਿਕਲ ਕੇ ਲੱਗਿਆ, ਪੂਰੇ ਦਾ ਪੂਰਾ ਟੁੱਟ ਗਿਆ।
ਜੀ।
ਬਾਰਾਂ ਤੇਰਾਂ ਹਜ਼ਾਰ ਦਾ ਮੇਰਾ ਨੁਕਸਾਨ ਹੋਇਆ।
ਜੀ।
ਫੇਰ ਕਈ ਬੰਦੇ ਨੇ ਕਹਿੰਦੇ ਅਸੀਂ ਕਰੀਏ, ਕੰਪਨੀ ਨੂੰ ਕਹੋ ਜਾ ਕੇ।
ਜੀ।
ਕੰਪਨੀ ਕਿੱਥੇ ਦੀ ਸੀ? ਰਾਜਸਥਾਨ ਦੀ ਜਾਂ ਦਿੱਲੀ ਦੇ ਬੰਦੇ।
ਜੀ।
ਉਹਨਾਂ ਨੂੰ ਜੇ ਕਹੇ ਸਾਡਾ ਬੰਦਾ ਰੱਖ ਲਓ, ਆ ਵੀ ਸਾਡੇ ਗੁਆਂਢੀ ਆ।
ਜੀ।
ਜੇ ਉਹਨਾਂ ਨੂੰ ਕਿਹਾ ਸਾਡਾ ਬੰਦਾ ਚਲੋ ਲਾ ਲਓ ਨਾਲ, ਚਲੋ ਕੋਈ ਪੈਸਾ ਰਲਦਾ ਨਾਲ ਸਾਡਾ ਵੀ ਕੋਈ ਮਾੜਾ ਮੋਟਾ ਚੱਲੀ ਜਾਓ, ਪਰ ਉਹਨਾਂ ਨੇ ਸਾਡਾ ਬੰਦਾ ਕੋਈ ਨਹੀਂ ਰੱਖਿਆ।
ਹਾਂਜੀ। ਇੱਕ ਮਿੰਟ, ਮੈਂ ਆ ਰਿਹਾ ਜੀ, ਮੈਂ ਤੁਹਾਡੇ ਵੱਲ ਆ ਰਿਹਾ ਜੀ।
ਕਸੂਰ ਸਰਕਾਰ ਦਾ ਸਾਰਾ ਦਿਨ ਮੈਂ ਪਹਿਲਾਂ ਦੱਸ ਚੁੱਕਾ, ਡੀਸੀਆਈ ਤੋਂ ਦਸ ਪੰਦਰਾਂ ਦਿਨ ਪਹਿਲਾਂ ਆਇਆ ਸੀ ਉਹ ਹੈਗੇ ਪੜ੍ਹੇ ਲਿਖੇ, ਅਸੀਂ ਹੈਗੇ ਲੱਕੜ ਪਾੜ, ਅਨਪੜ੍ਹ ਜਿਹਨੂੰ ਕਹਿੰਦੇ ਆ।
ਜੀ। ਜੀ ਜੀ।
ਉਹਨੂੰ ਅਸੀਂ ਸਕੀਮ ਦਿੱਤੀ ਸੀ ਵੀ ਦਸ ਫੁੱਟ ਪਿੱਛੇ ਹਟ ਕੇ ਵੀਹ ਫੁੱਟ ਡੂੰਘਾ ਟੋਆ ਕਢਾਓ, ਜਾਲ ਵਿੱਚ ਸਿੱਟ ਕੇ ਪੱਥਰ ਸਿੱਟੋ, ਉਹਦੇ ਉੱਤੇ ਦਸ ਬਾਰਾਂ ਕਰੇਟ ਟਿਕ ਜਾਣੇ ਸੀਗੇ।
ਜੀ ਜੀ, ਜੀ ਜੀ, ਜੀ।
ਜਿੰਨੀ ਮਰਜ਼ੀ ਢਾਹ ਲੱਗ ਜਾਂਦੀ, ਉਹ ਕਰੇਟ ਹਿੱਲਣੇ ਨਹੀਂ ਸੀਗੇ।
ਜੀ।
ਜਿਹੜਾ ਆਪਾਂ ਬੰਦੇ ਤੇ ਬੰਦਾ ਚੜ੍ਹ ਜੇ ਥੱਲੇ ਵਾਲਾ ਤਾਂ ਬੈਠੂਗਾ ਹੀ ਕਿ ਨਹੀਂ?
ਜੀ
ਉਹ ਜਦੇ ਦਸ ਬਾਰਾਂ ਕਰੇਟ ਇੱਕ ਦੂਜੇ ਦੇ ਉੱਪਰ ਚੜ੍ਹ ਜਾਣੇ ਸੀਗੇ, ਉਹਨਾਂ ਕਿਸੇ ਪਾਸੇ ਨੂੰ ਹਿੱਲਣਾ ਨਹੀਂ ਸੀਗਾ।
ਜੀ ਜੀ
ਇਹ ਨਹੀਂ ਜੀ ਬੋਰੇ ਲਾਓ, ਫਲਾਨਾ ਲਾਓ, ਜਦੇ ਸੌ ਫੁੱਟ ਰਹਿ ਗਈ ਜਦੇ ਦੇਖਾਂਗੇ।
ਜੀ
ਇਹ ਤਾਂ ਫਿਰ ਉਹ ਕੰਮ ਹੋ ਗਿਆ, ਨੇੜੇ ਆਈ ਜੰਨ ਬਿੰਨੋ ਕੁੜੀ ਦੇ ਕੰਨ।
ਜੀ,
ਜੇ ਦਰਿਆ ਬਿਲਕੁਲ ਹੀ ਨੇੜੇ ਆ, ਫਿਰ ਤੁਸੀਂ ਕੀ ਕਰ ਲਓਗੇ?
ਠੀਕ ਹੀ ਕਰ ਲਓਗੇ। ਠੀਕ ਹੈ
ਜੇ ਰੇਤਲੀ ਜ਼ਮੀਨ ਦੇ ਵਿੱਚ ਖਾਲ ਰੇਤਲਾ ਹੋਵੇਗਾ ਨਾ, ਜੇ ਅਸੀਂ ਕਹੀਏ ਮੌਕੇ ਤੇ ਨੱਕਾ ਮੋੜਨਾ ਹੋਵੇ, ਉਹ ਵੀ ਨਹੀਂ ਮੁੜਦਾ।
ਜੀ, ਬਿਲਕੁਲ ਜੀ, ਇਹ ਗੱਲ
ਅਸੀਂ ਪਹਿਲਾਂ ਨੱਕਾ ਮੋਹਰਲਾ ਤਿਆਰ ਕਰਾਂਗੇ, ਫਿਰ ਪਿੱਛੋਂ ਵੱਢਾਂਗੇ, ਫਿਰ ਪਾਣੀ ਖੇਤ ਨੂੰ ਪਊਗਾ।
ਜੀ, ਫਿਰ ਪਾਣੀ ਖੇਤ ਨੂੰ
ਜੇ ਕਹੂਗਾ ਅਸੀਂ ਪਿਛਲਾ ਵੱਢ ਕੇ ਮੋਹਰਲਾ ਵੱਢੀਏ, ਸਾਥੇ ਰੁਕਣਾ ਨਹੀਂ ਉਹ।
ਨਹੀਂ ਰੁਕਣਾ ਜੀ।
ਇੱਕ ਖਾਲ ਦਾ ਪਾਣੀ ਨਹੀਂ ਰੁਕਦਾ, ਇਹ ਦਰਿਆ ਦਾ ਕਿੱਥੋਂ ਰੋਕ ਲੈਣਗੇ? ਹੁਣ ਅਸੀਂ ਸੰਨ ਸੰਤਾਲੀ ਦੇ ਉਰੇ ਬੈਠੇ ਹਾਂ, ਅਠਾਸੀ 'ਚ ਵੀ ਮੈਂ ਉਰੇ ਹੀ ਸੀਗਾ ਜਦੇ ਹੜ੍ਹ ਆਇਆ, ਪਰ ਸਾਡਾ ਕੋਈ ਨੁਕਸਾਨ ਨਹੀਂ ਹੋਇਆ।
ਜੀ ਜੀ ਜੀ, ਠੀਕ ਹੈ ਜੀ।
ਨੁਕਸਾਨ ਸਾਡਾ ਹੁਣ ਹੋਇਆ ਦਰਿਆਲੀ ਜ਼ਮੀਨਾਂ ਦਾ।
ਦਰਿਆਲੀ ਜ਼ਮੀਨ
ਘੱਟੋ ਘੱਟ ਦੋ ਸੌ ਢਾਈ ਸੌ ਕਿੱਲਾ ਸਾਡਾ ਰੁੜ ਗਿਆ।
ਜੀ ਜੀ,
ਆਹ ਝੋਨਾ ਦੇਖਦਾ, ਇਹਦੇ ਨਾਲੋਂ ਵਧੀਆ ਝੋਨੇ ਖੜੇ ਸੀ ਸਾਡੇ ਉੱਥੇ, ਸਾਡੇ ਖੜੇ, ਸਾਡੇ ਭਰਾਵਾਂ ਦੇ ਖੜੇ ਸੀਗੇ, ਪਿੰਡ ਵਾਲਿਆਂ ਦੇ ਖੜੇ ਸੀਗੇ।
ਜੀ, ਪਿੰਡ ਵਾਲਿਆਂ ਦੇ ਖੜੇ ਸੀ,
ਜ਼ਮੀਨ ਤਾਂ ਜਾਣੀ ਜਾਣੀ ਸੀ, ਨਾਲ ਝੋਨਾ ਵੀ ਗਿਆ।
ਨਾਲ ਝੋਨਾ ਵੀ ਗਿਆ।
ਹੁਣ ਅਸੀਂ ਤੁਹਾਨੂੰ ਰਿੱਝੇ ਹੋਏ ਚੌਲ ਖਿਲਾਉਂਦੇ ਆ, ਉਹ ਕੱਚੇ ਹੀ ਖਾ ਗਿਆ।
ਠੀਕ ਹੈ ਜੀ। ਹਾਂ ਹਾਂ, ਕੱਚੇ ਖਾ ਗਏ।
ਕੱਚੇ ਖਾ ਗਿਆ ਕਿ ਨਹੀਂ ਖਾ ਗਿਆ?
ਹਾਂਜੀ ਹਾਂਜੀ ਹਾਂਜੀ
ਤੁਹਾਡੇ ਸਾਹਮਣੇ ਖਾਧੇ ਆ, ਹਜੇ ਖਾ ਵੀ ਰਿਹਾ ਜਿਹੜੇ ਬਚੇ ਹੋਏ ਆ।
ਜੀ।
ਛੱਡਿਆ ਕੁਛ ਨਹੀਂ ਉਹਨਾਂ ਸਾਡਾ ਪਿੰਡ ਦਾ। ਪਰ ਇਹ ਗੱਲ ਸਾਰੀ ਹੋਈ ਆ ਮੈਨਿੰਗ ਦੀ, ਮੈਨਿੰਗ ਦੀ।
ਤੇ ਮਾਈਨਿੰਗ ਦੀ, ਹਾਂਜੀ
ਰੇਲ ਗੱਡੀ ਦੇ ਡੱਬੇ ਮੁੱਕ ਜਾਂਦੇ ਆ, ਪਰ ਟਿੱਪਰ ਨਹੀਂ ਇੱਥੋਂ ਰਾਤ ਦਿਨ ਰਾਤ ਚੌਵੀ ਘੰਟੇ ਨਹੀਂ ਮੁੱਕੇ, ਦਿਨ ਰਾਤ ਨਹੀਂ ਮੁੱਕੇ।
ਜੀ। ਅੱਛਾ, ਦਿਨ ਰਾਤ ਲੰਘਦੇ ਨੇ। ਠੀਕ ਹੈ
ਮੈਂ ਗਲਤੀ ਕਰ ਗਿਆ ਤੇ ਕੈਮਰਾ ਲਵਾ ਲੈਂਦਾ ਇੱਕ, ਤੇ ਤੈਨੂੰ ਮੈਂ ਸਾਰੀ ਡਿਟੇਲ ਦਿਖਾ ਦਿੰਦਾ।
ਜੀ।
ਹੁਣ ਮੇਰੇ ਕੋਲ ਤਾਂ ਮੈਨੂੰ ਤਾਂ ਮੂਵੀ ਨਹੀਂ ਬਣਾਉਣੀ, ਮੈਂ ਤਾਂ ਅਨਪੜ੍ਹ ਬੰਦਾ। ਫੋਨ ਮੇਰੇ ਕੋਲ ਹੈਗਾ ਮੂਵੀ ਵਾਲਾ, ਪਰ ਮੈਨੂੰ ਬਣਾਉਣੀ ਨਹੀਂ ਆਉਂਦੀ।
ਬਣਾਉਣੀ ਨਹੀਂ ਆਉਂਦੀ।
ਆ ਲੈ ਇੱਕ ਬੱਚੇ ਨਾਲ ਮਾੜਾ ਜਿਹਾ ਚਲਾਉਣਾ ਦੱਸਿਆ, ਚਲਾ ਲਈਦਾ, ਨੰਬਰ ਕੱਢ ਲਈਦਾ ਅਗਲੇ ਦਾ, ਲਾ ਲਈਦਾ।
ਠੀਕ ਹੈ ਜੀ, ਠੀਕ ਹੈ ਜੀ। ਪ੍ਰਸ਼ਾਸਨ ਦਾ ਫੇਲੀਅਰ ਨਜ਼ਰ ਆ ਰਿਹਾ ਕਿਤੇ ਨਾ ਕਿਤੇ।
ਬਿਲਕੁਲ ਗਲਤ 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 ਤਰੀਕਾ ਉਹਨਾਂ ਦਾ, ਸਾਰੇ ਗਲਤ ਤਰੀਕੇ।
ਠੀਕ ਹੈ ਜੀ,
ਆਉਂਦੇ ਆ, ਫੋਟੋਆਂ ਖਿਚਾਉਂਦੇ ਆ, ਚਲੇ ਜਾਂਦੇ ਆ।
ਠੀਕ ਹੈ ਜੀ। ਤੇ ਇਹ ਜਿਹੜਾ ਹੁਣ ਤੁਸੀਂ ਦੇਖ ਰਹੇ ਹੋ ਵੀ ਕਿੰਨਾ ਕੁ ਸਹਿਮ ਦਾ ਮਾਹੌਲ ਹੈ, ਜਿੱਦਾਂ ਹੁਣ ਜਿਹੜਾ ਮਾਰ ਕਰਦਾ ਪਾਣੀ ਕਿੱਧਰਲੀ ਸਾਈਡ ਨੂੰ ਪਹਿਲਾਂ ਮਾਰ ਕਰਦਾ ਜੀ ਜ਼ਿਆਦਾ ਜੀ?
ਦੇਖੋ ਜੀ, ਮਾਰ ਤਾਂ ਹੁਣ ਸਾਰੇ ਹੀ ਕਰਦਾ, ਸਾਰੀ ਜ਼ਮੀਨ ਵੱਢੀ ਆ ਰਿਹਾ ਉਰੇ ਨੂੰ।
ਜੀ
ਜੇ ਸੱਤ ਅੱਠ ਫੁੱਟ ਪਾਣੀ ਚੜ੍ਹ ਗਿਆ, ਸਿੱਧਾ ਪਿੰਡ ਨੂੰ ਜਾਣਾ, ਜ਼ਿਆਦਾ ਨੁਕਸਾਨ ਹੋਣਾ ਲੁਧਿਆਣੇ ਦਾ।
ਜੀ ਜੀ, ਠੀਕ ਹੈ ਜੀ।
ਲੁਧਿਆਣਾ ਨੀਵੀਂ ਜਗ੍ਹਾ, ਅਸੀਂ ਉੱਚੀ ਜਗ੍ਹਾ ਬੈਠੇ ਹਾਂ।
ਅੱਛਾ, ਲੁਧਿਆਣਾ ਨੀਵਾਂ ਆ, ਲੁਧਿਆਣਾ ਡੁੱਬੇਗਾ ਫਿਰ।
ਹਾਂਜੀ, ਪੱਕਾ ਲੁਧਿਆਣਾ ਪਹਿਲਾਂ ਡੁੱਬੂ ਸਾਤੋਂ, ਅਸੀਂ ਬਾਅਦ ਚ ਡੁੱਬਾਂਗੇ।
ਠੀਕ ਠੀਕ ਹੈ ਜੀ
ਸਾਡੇ ਅਠਾਸੀ ਦੇ ਵਿੱਚ ਲੰਗਰ ਲੈ ਕੇ ਆਉਂਦੇ ਰਿਹਾ ਸ਼ਹਿਰੋਂ। ਮੈਂ ਕਿਹਾ ਭਰਾਵਾ ਅਸੀਂ ਸੁੱਕੇ ਬੈਠੇ ਹਾਂ, ਜਿਹੜੇ ਡੁੱਬੇ ਉਹਨਾਂ ਨੂੰ ਦਿਓ ਜਾ ਕੇ, ਸਾਨੂੰ ਕੋਈ ਲੋੜ ਨਹੀਂ ਲੰਗਰ ਦੀ, ਅਸੀਂ ਪਕਾਉਂਦੇ ਹਾਂ, ਖਾਂਦੇ ਹਾਂ।
ਜੀ, ਠੀਕ
ਹੁਣ ਆ ਕਿੰਨੇ ਲੰਗਰ ਲੱਗਿਆ ਇੱਥੇ, ਕਹਿੰਦੇ ਬਾਈ ਪ੍ਰਸ਼ਾਦਾ ਛਕ ਲਵਾਂ।
ਠੀਕ ਹੈ,
ਨਾ, ਅਸੀਂ ਨਹੀਂ ਛਕਣਾ, ਅਸੀਂ ਨਹੀਂ ਛਕਣਾ, ਸਾਡਾ ਘਰ ਨੇੜੇ, ਛਕਾਂਗੇ ਜਾ ਕੇ।
ਠੀਕ ਹੈ ਜੀ। ਅਸੀਂ ਨਹੀਂ ਛਕਣਾ, ਇਹ ਜਿਹਨਾਂ ਲਈ ਆਇਆ ਉਹੀ ਖਾਣ
ਉਹੀ ਖਾਣ ਜਿਹੜੇ ਮੁੰਡੇ ਕੰਮ ਕਰਦੇ ਆ, ਪਰ ਦੋ ਉਹਨਾਂ ਨੂੰ ਜਿਹੜੇ ਮੇਰੇ ਕੋਲ ਕੰਮੇ ਤੁਰੇ ਫਿਰਦੇ, ਉਹਨੂੰ ਕਾਹਦੇ ਦੇਈ ਜਾਂਦੇ ਤੁਸੀਂ?
ਦਿਓ ਉਹਨਾਂ ਨੂੰ। ਠੀਕ ਹੈ ਜੀ
ਹੁਣ ਲੰਗਰ ਤਾਂ ਚਲੋ ਗੁਰੂ ਦਾ ਤਾਂ ਕਿਤੇ ਹਰੇਕ ਹੀ ਖਾਂਦਾ ਬੰਦਾ, ਖਾਈ ਜਾਣ ਦੋ, ਉਹ ਤਾਂ ਆਪਾਂ ਰੋਕ ਨਹੀਂ ਸਕਦੇ ਕਿਸੇ ਨੂੰ।
ਜੀ, ਉਹ 'ਚ ਪ੍ਰੋਬਲਮ।
ਠੀਕ ਹੈ ਕਿ ਨਹੀਂ?
ਹਾਂਜੀ, ਠੀਕ ਹੈ ਜੀ।
ਆਹ ਗੱਲਬਾਤ ਹੈ ਇਸ ਇੱਥੋਂ ਹੁਣ ਵੀ ਹਜੇ ਵੀ ਹਜੇ ਵੀ ਦੇਖ ਲਓ, ਡੀਸੀ ਸਾਹਿਬ ਇੱਥੇ ਲੈ ਕੇ ਦੇ ਦੇਵੇ ਆ ਪੰਜ ਸੱਤ ਪਿੰਡਾਂ ਦੇ ਵਿੱਚ ਜਿਹੜੇ ਦਰਿਆ ਦੇ ਨਾਲ ਨਾਲ ਬੈਠੇ ਆ, ਇਹਨਾਂ ਦੀ ਬਿਲਕੁਲ ਮਾਈਨਿੰਗ ਬੰਦ ਕਰ ਦੇਵੇ।
ਇਸ ਦੇ ਨਾਲ ਹਾਂਜੀ ਜੀ ਜੀ ਹਾਂਜੀ, ਠੀਕ।
ਇਹ ਤਾਂ ਲੁਧਿਆਣਾ ਬਚੂ, ਨਹੀਂ ਲੁਧਿਆਣਾ ਪੰਜ ਸਾਲ ਦਸ ਸਾਲ ਨੂੰ ਰੁੜੂਗਾ ਹੀ ਰੁੜੂਗਾ।
ਰੁੜੂਗਾ।
ਅੱਜ ਤਾਂ ਜਾਣਾ ਹੀ ਜਾਣਾ, ਪਰ ਬਾਈ ਦਾ ਲੁਧਿਆਣਾ ਵੀ ਹੈ ਨਹੀਂ ਫਿਰ।
ਠੀਕ,
ਲੁਧਿਆਣਾ ਸਾਡੇ ਨਾਲ ਘੱਟੋ ਘੱਟ ਨਹੀਂ ਪੰਦਰਾਂ ਫੁੱਟ ਡੂੰਘਾ, ਪੰਦਰਾਂ ਫੁੱਟ ਨੀਵਾਂ ਸਾਤੋਂ ਲੁਧਿਆਣਾ।
ਪੰਦਰਾਂ ਫੁੱਟ ਡੂੰਘਾ। ਠੀਕ ਹੈ ਜੀ। ਇੱਥੋਂ ਕਿੰਨਾ ਕਿਲੋਮੀਟਰ ਪੈ ਜਾਂਦਾ ਜੀ ਲੁਧਿਆਣਾ?
ਲੁਧਿਆਣਾ ਤੋਂ ਬਾਰਾਂ ਤੇਰਾਂ ਕਿਲੋਮੀਟਰ ਪੈਂਦਾ ਜੀ ਸਾਰਾ, ਕੁਛ ਵੀ ਨਹੀਂ।
ਠੀਕ, ਕੁਛ ਵੀ ਨਹੀਂ ਗਾ ਡਿਸਟੈਂਸ
ਜਾਣੀ ਕਿ ਲੁਧਿਆਣਾ ਤੇਰਾਂ ਕਿਲੋਮੀਟਰ ਘੰਟਾ ਘਰ ਪੈਂਦਾ, ਜਿਹੜਾ ਉਰੇ ਬਣਿਆ ਹੋਇਆ ਸਾਰਾ ਹੀ ਇਹ ਸੱਤ ਅੱਠ ਕਿਲੋਮੀਟਰ ਪੈਂਦਾ।
ਜੀ। ਜੀ ਠੀਕ ਹੈ ਜੀ।
ਆਹ ਮੇਨ ਰੋਡ ਟੱਪ ਜਾ ਪਰੇ ਲੁਧਿਆਣੇ ਚ ਸ਼ੁਰੂ ਹੋ ਜਾਂਦਾ।
ਠੀਕ ਹੈ ਜੀ।
ਉਸ ਤੋਂ ਬਾਅਦ ਉੱਤੇ ਉਹ ਮਹੱਲਿਆਂ 'ਚ ਪਾਣੀ ਵੜ ਗਿਆ।
ਠੀਕ ਹੈ ਜੀ।
ਮੈਨੂੰ ਲੱਗਦਾ ਨਹੀਂ ਜੇ ਕੋਈ ਬੰਦਾ ਸਾਬਤਾ ਨਿਕਲ ਜਾਵੇ ਜੇ ਰਾਤ ਨੂੰ ਪਾਣੀ ਆ ਗਿਆ ਭਰਤਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਇਹ ਸੀਗਾ ਕਿਤੇ ਨਾ ਕਿਤੇ ਬਾਪੂ ਜੀ ਨੇ ਦੱਸਿਆ ਕਿ ਪ੍ਰਸ਼ਾਸਨ ਜਿਹੜਾ ਆ ਪੂਰੀ ਤਰ੍ਹਾਂ ਫੇਲਿਅਰ ਆ, ਉਹਨਾਂ ਦੀ ਰਣਨੀਤੀ ਜਿਹੜੀ ਆ ਜਾਂ ਫਿਰ ਉਹ ਜਿਹੜੀਆਂ ਸਕੀਮਾਂ ਦਫ਼ਤਰਾਂ 'ਚ ਬਹਿ ਕੇ ਬਣਾਉਂਦੇ ਨੇ, ਉਹ ਕਿਤੇ ਨਾ ਕਿਤੇ ਫੇਲਿਅਰ ਨਜ਼ਰ ਆ ਰਹੀਆਂ। ਕੈਮਰਾ ਪਰਸਨ ਸੁਖਮਨ ਦੇ ਨਾਲ ਦੇਸਰਾਜ, open punjabi.
ਆਜੋ ਚਾਹ ਪਿਲਾਈਏ ਤੁਹਾਨੂੰ।
ਬਸ ਸ਼ੁਕਰੀਆ, thank you.
ਪ੍ਰਸ਼ਾਦ।